ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਰਾਣਾ ਫੈਸ਼ਨ ਬੁਟੀਕ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਮੈਚਿੰਗ ਸੂਟ ਲੈ ਕੇ ਆਏ ਹਾਂ ਜੀ, ਵਿਦਆਊਟ ਦੁਪੱਟਾ, ਵਿਦਆਊਟ ਲਾਈਨਿੰਗ ਬਣਨ ਵਾਲੇ ਬਹੁਤ ਸੋਹਣੇ ਸੂਟ ਨੇ ਜੀ। ਪ੍ਰਿੰਸੈਸ ਦੇ ਸੂਟ ਨੇਗੇ। ਮੈਚਿੰਗ ਸ਼ੈਡੋ ਪ੍ਰਿੰਟ ਵਾਲੀ ਬਾਟਮ ਰਹੂਗੀ ਤੇ ਪ੍ਰਿੰਟਡ ਸ਼ਰਟ ਰਹੂਗੀ ਜੀ। ਡਿਜ਼ਾਈਨ ਆਪਣੇ ਕੋਲੇ ਇੱਕ ਦੋ ਸ਼ਾਇਦ ਦੇ ਵਿੱਚ ਰਿਪੀਟ ਵੀ ਹੈਗੇ ਨੇਗੇ ਤੇ ਨਿਊ ਵੀ ਆਏ ਨੇ, ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਆਪਣੇ ਕੋਲੇ ਫਰਸਟ ਕਲਰ ਆ ਗਿਆ ਜੀ ਪਿੰਕ ਕਲਰ, ਲਾਈਟ ਟੋਨ ਦੇ ਵਿੱਚ ਪਿੰਕ ਆ ਗਿਆ ਜੀ, ਡਾਰਕ ਨਹੀਂ ਹੈਗਾ ਇਹ, ਲਾਈਟ ਜਿਹਾ ਆ ਗਿਆ, ਮਤਲਬ ਕਿ ਪਿੰਕ ਵੀ ਪੀਚ ਜਿਹਾ ਇਹ, ਬਾਹਲਾ ਜ਼ਿਆਦਾ ਡਾਰਕ ਨਹੀਂ ਹੈਗਾ। ਆਹ ਬਾਟਮ ਆਊਗੀ ਜੀ ਤੇ ਆਹ ਰਹੂਗੀ ਇਸ ਦੀ ਸ਼ਰਟ। ਹਰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਰਹਿਣਗੇ ਜੀ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੈ ਜੀ। ਤੁਸੀਂ ਜੇਕਰ ਕੰਮ ਕਰਨਾ ਜਾਂ ਕਰ ਰਹੇ ਹੋ ਤਾਂ ਤੁਸੀਂ ਆਪਣੇ ਨਾਲ ਕੀ ਹੈ ਕੰਟੈਕਟ ਕਰ ਸਕਦੇ ਹੋ। ਆਹ ਆਪਣਾ ਫਸਟ ਕਲਰ ਆ ਗਿਆ ਜੀ। ਕਲਰ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ, ਬਹੁਤ ਸੋਹਣਾ। ਇਹਦੇ ਥ੍ਰੀ ਡੀ ਡਿਜੀਟਲ ਪ੍ਰਿੰਟ ਹੁੰਦਾ ਜੀ। ਪ੍ਰਾਈਸ ਸੱਤ ਸੌ ਰੁਪਏ ਰਹੂਗਾ ਜੀ। ਆਪਣਾ ਫਸਟ ਕਲਰ ਆ ਗਿਆ ਜੀ ਬੇਬੀ ਪਿੰਕ। ਦੂਸਰਾ ਕਲਰ ਆ ਗਿਆ ਜੀ ਆਪਣਾ ਆਫ ਵਾਈਟ। ਆਫ ਵਾਈਟ ਵੀ ਮਤਲਬ ਕਿ ਇਹ ਗ੍ਰੇ ਟੋਨ ਜੀ ਚ ਹੈ, ਥੋੜੇ ਜਿਹੇ ਗ੍ਰੇ ਟੱਚ ਜੀ ਚ ਵਾਈਟ, ਆਫ ਵਾਈਟ ਹੈ। ਆਹ ਬਾਟਮ ਰਹੂਗੀ ਜੀ ਤੇ ਆਹ ਆ ਗਈ ਆਪਣੀ ਸ਼ਰਟ। ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ ਇਹ। ਤੀਜਾ ਕਲਰ ਆ ਗਿਆ ਜੀ ਆਪਣਾ ਇਸੇ ਡਿਜ਼ਾਈਨ ਦੇ ਵਿੱਚ ਫਰੋਜੀ। ਤੀਜਾ ਕਲਰ ਫਰੋਜੀ ਆ ਗਿਆ ਜੀ। ਆਹ ਬਾਟਮ ਰਹੂਗੀ ਤੇ ਆਹ ਰਹੂਗੀ ਇਸ ਦੀ ਸ਼ਰਟ। ਆਪਾਂ ਵੀਡੀਓ ਸਲੋ ਬਣਾ ਰਹੇ ਹਾਂ ਤਾਂ ਕਿ ਤੁਹਾਨੂੰ ਸਕਰੀਨਸ਼ਾਟ ਲੈਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਵਿਦਆਊਟ ਲਾਈਨਿੰਗ ਬਣਨਗੇ ਜੀ, ਪ੍ਰਿੰਸੈਸ ਬੇਸ ਹੈ ਇਹਨਾਂ ਦਾ, ਏਕੇ ਟੈਕਸ ਦੀ ਵੈਰਾਈਟੀ ਹੈ ਜੀ। ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਆਪਣੇ ਕੋਲੇ ਆਹ ਵਾਲਾ, ਗ੍ਰੀਨ ਜਿਹਾ ਜੀ, ਪਿਸਤਾ ਗ੍ਰੀਨ ਜਿਹਾ ਕਲਰ ਹੈ ਇਹ। ਆਹ ਬਾਟਮ ਰਹੂਗੀ ਔਰ ਆਹ ਰਹੂਗੀ ਇਸ ਦੀ ਸ਼ਰਟ। ਸ਼ਰਟ ਦੇ ਵਿੱਚ ਬਲੈਕ ਕਲਰ ਹੈ ਜੀ, ਨਾਲ ਨਾ ਬਲੈਕ ਕਲਰ ਦਿੱਤਾ ਹੋਇਆ, ਬਲੈਕ ਤੇ ਪਿਸਤਾ ਗ੍ਰੀਨ ਦੀ ਮੈਚਿੰਗ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਵਧੀਆ ਹੈ। ਵਿਦਆਊਟ ਦੁਪੱਟਾ ਜੀ ਇਹ। ਇਸ ਦੇ ਵਿੱਚ ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਸਕਾਈ ਬਲੂ ਜਿਹਾ ਜੀ। ਅਗਲਾ ਕਲਰ ਸਕਾਈ ਬਲੂ ਆ ਗਿਆ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਸਕਾਈ ਬਲੂ। ਪ੍ਰਾਈਸ ਸੱਤ ਸੌ। ਆਪਣੇ ਸਾਰੇ ਸੂਟ ਨੇ ਨਾ ਅੱਜ ਜਿਹੜੇ ਸੱਤ ਸੌ ਵਾਲੇ ਰਹਿਣਗੇ ਜੀ। ਵੀਡੀਓ 'ਚ ਨਾ ਐਂਡ ਤੱਕ ਬਣੇ ਰਹੋ ਤਾਂ ਕਿ ਬਹੁਤ ਸੋਹਣੇ ਡਿਜ਼ਾਈਨ ਨੇ ਜਿਹੜੇ, ਉਹ ਤੁਹਾਡੇ ਤੋਂ ਕੋਈ ਛੁੱਟ ਨਾ ਜਾਵੇ ਕੋਈ ਡਿਜ਼ਾਈਨ, ਇੰਨੇ ਵਧੀਆ ਡਿਜ਼ਾਈਨ ਹੈ ਜੀ। ਆਹ ਪਰਪਲ ਕਲਰ ਆ ਗਿਆ ਜੀ ਆਪਣੇ ਕੋਲੇ। ਆਹ ਕਲਰ ਆ ਗਿਆ ਜੀ ਆਪਣੇ ਕੋਲੇ ਪਰਪਲ।
ਅਗਲਾ ਆ ਗਿਆ ਜੀ ਡਿਜ਼ਾਈਨ ਆਪਣੇ ਕੋਲੇ ਆਹ ਵਾਲਾ। ਇਹ ਪੈਰਟ ਚੁਬਮਾ ਜਾਂ ਪੈਰਟ ਨਹੀਂ ਹੈਗਾ ਜੀ, ਮਹਿੰਦੀ ਜਾਂ ਕਲਰ ਪੈਰਟ ਹੈ ਇਹ, ਮਹਿੰਦੀ ਪੈਰਟ ਹੈ। ਵੈਸੇ ਪੈਰਟ ਵੀ ਕਹਾਂਗੇ ਆਪਾਂ ਇਸ ਨੂੰ, ਪਰ ਮਹਿੰਦੀ ਹੈਗਾ ਇਹ ਕਲਰ, ਪੈਰਟ ਪੈਰਟ ਕਲਰ ਨਹੀਂ ਹੈਗਾ, ਲਾਈਟ ਜਿਹਾ ਕਲਰ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਬੜਾ ਬੜਾ ਫਲਾਰ ਹੈ ਨਾ ਜਿਹੜਾ, ਮਤਲਬ ਕਿ ਬਿਰਲੇ ਜਿਹੇ ਫਲਾਰ ਵਾਲਾ ਲਾਈਕ ਕਰਦੇ ਨੇ, ਇਹ ਉਹ ਚੀਜ਼ ਹੈ ਜੀ। ਸੈਕਿੰਡ ਆ ਗਿਆ ਜੀ ਆਪਣਾ ਲੈਮਨ, ਡਾਰਕ ਮਾਸਟਰਡ ਟੋਨ ਚ ਲੈਮਨ ਜਿਹਾ ਕਲਰ ਹੈ ਜੀ। ਬਹੁਤ ਸੋਹਣਾ ਕਲਰ ਆ ਵੀ। ਵਿਦਆਊਟ ਲਾਈਨਿੰਗ ਬਣਨ ਵਾਲੇ ਨੇ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅੱਜ। ਆਹ ਫਰੋਜੀ ਕਲਰ ਆ ਗਿਆ ਜੀ। ਅਗਲਾ ਆ ਗਿਆ ਜੀ ਪੀਲੀ ਬਾਟਮ ਨਾਲ, ਪੀਲੀ ਮਤਲਬ ਕਿ ਮਾਸਟਰਡ ਹੈ ਜੀ, ਮਾਸਟਰਡ ਮਾਸਟਰਡ ਬਾਟਮ ਦੇ ਨਾਲ ਆਹ ਪ੍ਰਿੰਟ ਰਹੂਗਾ ਜੀ। ਪ੍ਰਿੰਟਿੰਗ ਬਹੁਤ ਸੋਹਣੀ ਹੈ। ਬਾਟਮਸ ਸਾਰਿਆਂ ਨਾਲ ਸ਼ੈਡੋ ਪ੍ਰਿੰਟ ਵਾਲੀਆਂ ਰਹਿਣਗੀਆਂ ਜੀ। ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ, ਵਿਦਆਊਟ ਦੁਪੱਟਾ। ਪ੍ਰਾਈਸ ਰਹੂਗਾ ਜੀ ਸੱਤ ਸੌ ਰੁਪਏ ਓਨਲੀ। ਇਸ ਦੇ ਵਿੱਚ ਸ਼ਿਪਿੰਗ ਐਡ ਨਹੀਂ ਹੈਗੀ ਜੀ, ਸ਼ਿਪਿੰਗ ਚਾਰਜ ਅਲੱਗ ਤੋਂ ਰਹੂਗਾ ਜੀ, ਉਹ ਤੁਹਾਡੇ weight ਦੇ ਅਕੋਰਡਿੰਗ ਹੁੰਦਾ ਜੀ। ਅਗਲਾ ਕਲਰ ਇਸ ਦੇ ਵਿੱਚ ਸਕਾਈ ਬਲੂ ਆ ਗਿਆ ਜੀ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਆ ਵੀ, ਡਿਜ਼ਾਈਨ ਵੀ ਬਹੁਤ ਸੋਹਣਾ ਤੇ ਕਲਰ ਵੀ ਬਹੁਤ ਸੋਹਣਾ, ਕਲਰ ਕੰਟਰਾਸਟ ਇੱਕਦਮ ਹਟ ਕੇ ਹੈ ਜੀ। ਅਗਲਾ ਆ ਗਿਆ ਜੀ ਇਸ ਦੇ ਵਿੱਚ ਪਿੰਕ। ਪਿੰਕ ਹੈ ਜੀ, ਹੌਟ ਪਿੰਕ ਨਹੀਂ ਹੈਗਾ, ਹੌਟ ਪਿੰਕ ਬੜਾ ਜ਼ਿਆਦਾ ਡਾਰਕ ਹੁੰਦਾ ਇਹ, ਉਹ ਕਲਰ ਨਹੀਂ ਹੈਗਾ, ਪੀਚ ਜੀ ਟੋਨ ਦੇ ਵਿੱਚ ਪਿੰਕ ਹੈ। ਅਗਲਾ ਆ ਗਿਆ ਜੀ ਆਪਣੇ ਕੋਲੇ ਕਾਰਬਨ ਬਲੂ, ਕਾਰਬਨ ਗ੍ਰੇ ਜਿਹਾ ਕਲਰ ਹੈ ਇਹ। ਦੇਖਣ ਨੂੰ ਇਹ ਜ਼ਿਆਦਾ ਬਲੈਕਿਸ਼ ਜਿਹਾ ਦਿਸ ਰਿਹਾ, ਪਰ ਕਾਰਬਨ ਕਲਰ ਹੈਗਾ ਇਹ। ਆ ਇਸ ਦੀ ਸ਼ਰਟ ਹੈ ਜੀ ਸਕਿਨ ਫਲਾਰ ਵਾਲੀ, ਬਲੂ ਬਾਟਮ ਰਹਿ ਜੂਗੀ। ਸੈਕਿੰਡ ਕਲਰ ਆ ਗਿਆ ਜੀ ਇਸ ਦੇ ਵਿੱਚ ਆਹ ਵਾਲਾ। ਇਹ ਹੈਗਾ ਮਹਿਰੂਨ ਜਿਹਾ ਹੈਗਾ, ਮਹਿਰੂਨ ਵਾਈਨ ਜਿਹਾ ਕਲਰ ਆ ਗਿਆ ਜੀ, ਵਾਈਨ ਮਹਿਰੂਨ ਜਿਹਾ ਕਲਰ ਆ ਗਿਆ। ਪ੍ਰਾਈਸ ਸੱਤ ਸੌ ਰੁਪਏ ਜੀ।
ਅਗਲਾ ਆ ਗਿਆ ਜੀ ਆਪਣੇ ਕੋਲੇ ਬਲੈਕ। ਬਲੈਕ ਸਕਿਨ ਬਲੈਕ ਦਾ ਕੰਬੀਨੇਸ਼ਨ ਹੈ ਜੀ, ਬਹੁਤ ਸੋਹਣਾ ਲੱਗ ਰਿਹਾ। ਇਹਨਾਂ ਸੂਟਾਂ ਦੀ ਨਾ ਲੁੱਕ ਇਸ ਤਰ੍ਹਾਂ ਹੁੰਦੀ ਹੈ ਜਿਵੇਂ ਕਿ ਆਪਾਂ ਇਨਰ ਲਾ ਕੇ ਸੂਟ ਬਣਾਇਆ ਹੁੰਦਾ, ਬਟ ਇਨਰ ਲਾਉਣ ਦੀ ਇਹਦੇ ਵਿੱਚ ਲੋੜ ਨਹੀਂ ਹੈਗੀ, ਇਹ ਵਿਦਆਊਟ ਇਨਰ ਹੀ ਬਣਦੇ ਨੇ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ, ਬਟ ਇਹਨਾਂ ਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ ਜੀ। ਹੰਡਣ ਦੇ ਵਿੱਚ ਵੀ ਬਹੁਤ ਵਧੀਆ ਨਿਕਲਦਾ ਜੀ ਇਹ ਬੇਸ, ਇਸ ਦੀ ਕੋਈ ਸ਼ਿਕਾਇਤ ਨਹੀਂ ਹੈਗੀ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ। ਕਲਰ ਰਹੂਗਾ ਜੀ ਇਹ ਮਹਿੰਦੀ ਜਾ, ਮਹਿੰਦੀ ਜੀ ਬਾਟਮ ਆ ਗਈ ਤੇ ਆ ਇਸ ਦੀ ਰਹੂਗੀ ਜੀ ਸ਼ਰਟ। ਬਹੁਤ ਸੋਹਣਾ ਡਿਜ਼ਾਈਨ ਹੈ, ਨਿਆਣੇ ਸਿਆਣੇ ਸਾਰੇ ਪਾ ਸਕਦੇ ਨੇ ਜੀ ਇਹਨਾਂ ਨੂੰ, ਇੰਨੇ ਵਧੀਆ ਡਿਜ਼ਾਈਨ ਨੇ। ਅਗਲਾ ਆ ਗਿਆ ਜੀ ਆਪਣਾ ਲਾਈਟ ਫਰੋਜੀ ਜਿਹਾ ਕਲਰ ਆ ਗਿਆ ਜੀ, ਲਾਈਟ ਫਰੋਜੀ ਜਿਹਾ, ਥੋੜਾ ਜਿਹਾ ਮਤਲਬ ਕਿ ਗ੍ਰੀਨ ਟੋਨ ਜੀ ਚ ਹੈ, ਗ੍ਰੀਨ ਜੀ ਟੋਨ ਦੇ ਵਿੱਚ ਕੱਦੂ ਰੰਗਾ ਜਿਹਾ ਰੰਗ ਕਹਿ ਸਕਦੇ ਆਪਾਂ ਇਹਨੂੰ। ਹਾਂਜੀ, ਅੱਜ ਦੀ ਵੀਡੀਓ ਦਾ ਆਪਣਾ ਲਾਸਟ ਆ ਗਿਆ ਜੀ ਪੀਚ ਕਲਰ, ਲਾਸਟ ਆ ਗਿਆ ਜੀ ਪੀਚ ਕਲਰ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।